ਇੱਕ ਪਾਸੇ ਜਿੱਥੇ ਕਿਸਾਨਾਂ ਦੇ ਵੱਲੋਂ ਪਿਛਲੀ ਤੇਰਾਂ ਤਰੀਕ ਤੋਂ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉੱਥੇ ਹੀ ਉਹਨਾਂ ਨੂੰ ਰੋਕਿਆ ਹੋਇਆ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਕਿਤੇ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਾਂ ਦੀਆਂ ਅੱਖਾਂ ਖੁੱਲ ਰਹੀਆਂ ਨੇ। ਬੀਤੇ ਕੁਝ ਦਿਨ ਪਹਿਲਾਂ ਸੁਨੀਲ ਜਾਖੜ ਦੇ ਵੱਲੋਂ ਇੱਕ ਟਵੀਟ ਸਾਂਝਾ ਕੀਤਾ ਗਿਆ। ਟਵੀਟ ਕਰਨ ਦੀ ਉਦੋਂ ਨੌਬਤ ਆਈ ਜਦੋਂ ਇੱਕ ਨੌਜਵਾਨ ਵੀਹ ਇੱਕੀ ਸਾਲ ਦੇ ਕਿਸਾਨ ਨੂੰ ਆਪਣੀ ਜਾਨ ਗਵਾਉਣੀ ਪਈ, ਤਾਂ ਬਾਅਦ ਦੇ ਵਿੱਚੋਂ ਇਹਨਾਂ ਲੀਡਰਾਂ ਦੀਆਂ ਅੱਖਾਂ ਵੀ ਖੁੱਲ੍ਹਦੀਆਂ ਦਿਖਾਈ ਦਿੱਤੀਆਂ। ਤੇ ਪਹਿਲਾਂ ਸੁਨੀਲ ਜਾਖੜ ਨੇ ਟਵੀਟ ਕੀਤਾ ਸੀ, ਜਿਹੜੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਇਕਾਈ ਦੇ, ਤੇ ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਵੀ ਜਾਗ ਖੁੱਲ ਗਈ ਹੈ, ਉਹਨਾਂ ਦੀਆਂ ਵੀ ਅੱਖਾਂ ਖੁੱਲ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਜਿਸ ਦਾ ਨਾਮ ਸ਼ੁਭਕਰਨ ਸਿੰਘ ਦੱਸਿਆ ਜਾ ਰਿਹਾ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਸੀ ਤੇ ਉਸ ਦੀ ਉਮਰ ਮਹਿਜ਼ ਇੱਕੀ ਬਾਈ ਸਾਲ ਦੀ ਉੱਪਰ ਉਸਦੇ ਘੱਟੋ ਘੱਟ ਦਸ ਤੋਂ ਬਾਰਾਂ ਲੱਖ ਰੁਪਏ ਦਾ ਕਰਜ਼ਾ ਸੀ। ਇੱਕ ਛੋਟੀ ਭੈਣ ਵਿਆਹੁਣ ਵਾਲੀ ਹੈ, ਵੱਡੀ ਭੈਣ ਦਾ ਵਿਆਹ ਹੋ ਚੁੱਕਿਆ ਹੈ ਤੇ ਉਸ ਦੀ ਮਾਤਾ ਦਾ ਉਸ ਦੇ ਪਿਤਾ ਦੇ ਨਾਲੋਂ ਚੌਦਾਂ ਸਾਲ ਦੇ ਕਰੀਬ ਪਹਿਲਾਂ ਤਲਾਕ ਹੋ ਗਿਆ ਸੀ। ਤੇ ਬਾਅਦ ਦੇ ਵਿੱਚ ਉਸ ਬੱਚੇ ਨੂੰ, ਉਸ ਮੁੰਡੇ ਨੂੰ ਜਿਹਦੀ ਉਮਰ ਅੱਜ ਮਹਿਜ਼ ਬਾਈ ਤੇਈ ਸਾਲ ਦੀ ਸੀ, ਜਦੋਂ ਉਹਦੀ ਮੌਤ ਹੋਈ ਹੈ, ਜਦੋਂ ਉਹਦਾ ਕਤਲ ਕੀਤਾ ਗਿਆ ਗੋਲੀ ਮਾਰ ਕੇ ਕਿਸਾਨੀ ਸੰਘਰਸ਼ ਦੇ ਦੌਰਾਨ, ਤਾਂ ਓਨਾ ਸਮਾਂ ਉਸ ਨੌਜਵਾਨ ਨੂੰ ਉਹਦੀ ਦਾਦੀ ਤੇ ਉਸਦੇ ਇੱਕ ਦਿਮਾਗੀ ਪੱਖੋਂ ਹਲਕੇ ਫੁਲਕੇ ਪਰੇਸ਼ਾਨ ਰਹਿੰਦੇ ਪਿਤਾ ਦੇ ਵੱਲੋਂ ਉਸ ਦਾ ਪਾਲਣ ਪੋਸ਼ਣ ਕੀਤਾ ਗਿਆ ਸੀ। ਤਾਂ ਬਾਅਦ ਦੇ ਵਿੱਚ ਉਸ ਨੌਜਵਾਨ ਦੀ ਜਦੋਂ ਮੌਤ ਹੁੰਦੀ ਹੈ ਤਾਂ ਫਿਰ ਚਾਰੇ ਪਾਸੇ ਇਸ ਚੀਜ਼ ਨੂੰ ਲੈ ਕੇ ਹਾਹਾਕਾਰ ਮਚ ਜਾਂਦੀ ਹੈ ਕਿ ਬਰੂਟੈਲਿਟੀ ਕੀਤੀ ਗਈ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਹਰਿਆਣੇ ਦੀ ਪੁਲਿਸ ਨੇ ਡੰਗਰਾਂ ਵਾਂਗੂ ਕਿਸਾਨਾਂ ਨੂੰ ਕੁੱਟਿਆ ਹੈ, ਜੋ ਕਿ ਬੇਹੱਦ ਨਿੰਦਨਯੋਗ ਹੈ। ਤੇ ਹੁਣ ਇਸ ਚੀਜ਼ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿਸੇ ਵੇਲੇ ਕਾਂਗਰਸ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦਾ ਸੰਭਾਲੇ ਸੰਭਾਲੀ ਬੈਠੇ ਸੀ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਟਵੀਟ ਦੇ ਵਿੱਚ ਉਹਨਾਂ ਨੇ ਹਰਿਆਣਾ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕਿਆ। ਉਹਨਾਂ ਨੇ ਟਵੀਟ ਕਰਦਿਆਂ ਕੀ ਕੁਝ ਕਿਹਾ, ਨਾਲ ਤੁਹਾਨੂੰ ਟਵੀਟ ਦੀ ਫੋਟੋ ਦਿਖਾ ਰਹੇ ਹਾਂ। ਇੰਗਲਿਸ਼ ਦੇ ਵਿੱਚ ਟਵੀਟ ਕੀਤਾ, ਪੰਜਾਬੀ ਚ ਅਨੁਵਾਦ ਕਰਨ ਦੀ ਕੋਸ਼ਿਸ਼ ਕਰਾਂਗੇ, ਥੋੜੀ ਬਹੁਤ ਗਲਤੀ ਹੋ ਸਕਦੀ, ਉਹਦੇ ਲਈ ਖੇਦ ਚਾਹੁੰਦੇ ਹਾਂ। ਪਰ ਉਹਨਾਂ ਨੇ ਆਖਿਆ ਕਿ "I strongly condemn the barbaric act of violence committed by the Haryana Police on our young farmer Pritpal Singh." ਹੁਣ ਇਹ Pritpal Singh ਹੋਰਾਂ ਨੂੰ ਲੈ ਕੇ ਟਵੀਟ ਕੀਤਾ ਗਿਆ। ਉਹਨਾਂ ਆਖਿਆ ਕਿ ਮੈਂ ਸਟਰੋਂਗਲੀ ਕੰਡੈਮਡ ਕਰਦਾ, ਮੈਂ ਨਿਖੇਧੀ ਕਰਦਾ ਕਿਹੜੇ ਤਰੀਕੇ ਦੇ ਨਾਲ ਕਿ ਜਿਸ ਤਰੀਕੇ ਦੇ ਜਿਸ ਤਰੀਕੇ ਦਾ ਇੱਕ ਬਰੂਟੈਲਿਟੀ ਭਰਿਆ ਐਕਟ ਕੀਤਾ ਗਿਆ Pritpal Singh ਦੇ ਉੱਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। Pritpal Singh ਨੂੰ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਉਸਦੇ ਨੱਕ ਦੀ ਹੱਡੀ ਤੋੜੀ ਗਈ ਹੈ, ਉਸਦੇ ਜਬਾੜੇ ਨੂੰ ਤੋੜ ਕੇ ਦੋ ਢਾਈ ਇੰਚ ਪਿੱਛੇ ਵੱਲ ਨੂੰ ਧੱਕ ਦਿੱਤਾ ਗਿਆ, ਉਸ ਦੀਆਂ ਬਾਹਾਂ, ਇੱਕ ਬਾਂਹ ਫ੍ਰੈਕਚਰ, ਦੂਜੀ ਟੁੱਟੀ ਦੱਸੀ ਜਾ ਰਹੀ ਹੈ, ਤੇ ਉਸਦੇ ਪੱਟ ਟੁੱਟੇ ਹੋਏ ਨੇ, ਉਸ ਦੀਆਂ ਲੱਤਾਂ ਕਈ ਥਾਵਾਂ ਤੋਂ ਟੁੱਟੀਆਂ ਹੋਈਆਂ ਨੇ, ਉਸਦੇ ਗਲੇ ਦੇ ਉੱਤੇ ਸੱਟਾਂ ਦੇ ਨਿਸ਼ਾਨ ਹੈ ਤੇ ਉਸਦੇ ਸਿਰ ਦੇ ਉੱਤੋਂ ਦਸਤਾਰ ਉਤਾਰ ਕੇ ਉਹਦੇ ਸਿਰ ਨੂੰ ਬੁਰੇ ਤਰੀਕੇ ਦੇ ਨਾਲ ਡਾਂਗਾਂ ਦੇ ਨਾਲ ਕੁੱਟਣ ਦੇ ਦੋਸ਼ ਹੈ ਜਿਹੜੇ ਉਹ ਲੱਗ ਰਹੇ ਆ। ਤੇ ਹੁਣ ਇਸੇ ਚੀਜ਼ ਨੂੰ ਲੈ ਕੇ Pritpal Singh ਦੇ ਹੱਕ ਦੇ ਵਿੱਚ ਜਿਹੜਾ ਟਵੀਟ ਕੀਤਾ ਗਿਆ, ਉਹਨਾਂ ਆਖਿਆ ਹੈ ਕਿ ਮੈਂ ਅੱਗੇ ਲਿਖਦੇ ਆ ਕਿ ਮੈਂ ਅਰਜ਼ ਕਰਦਾ, "I urge Haryana C M M L Khattar to take a strict action against the policemen who are guilty of badly beating up unarmed youngster who was just serving langar to the people."
ਕਿ ਜਿਹੜਾ ਨੌਜਵਾਨ ਲੋਕਾਂ ਨੂੰ ਲੰਗਰ ਛਕਾ ਰਿਹਾ ਸੀ ਉਸ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਉਹ ਵੀ ਉਦੋਂ ਜਦੋਂ ਉਹ ਅਨਆਰਮਡ ਸੀ, ਭਾਵ ਕਿ ਉਹਦੇ ਕੋਲ ਕੋਈ ਹਥਿਆਰ ਨਹੀਂ ਸੀ। ਤੇ ਮੈਂ ਐਮਐਲਏ ਖੱਟਰ, ਮਾਫ ਕਰਨਾ, ਮਨੋਹਰ ਲਾਲ ਖੱਟਰ ਹੋਰਾਂ ਨੂੰ ਅਪੀਲ ਕਰਦਾ ਕਿ ਉਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ, ਪੁਲਿਸ ਮੁਲਾਜ਼ਮਾਂ ਦੇ ਖਿਲਾਫ ਡੂੰਘੀ ਤੇ ਡੂੰਘੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਗਿਲਟੀ ਪਾਏ ਜਾਂਦੇ ਨੇ ਇਸ ਅਨਆਰਮਡ ਨੌਜਵਾਨ ਨੂੰ ਕੁੱਟਣ ਦੇ ਲਈ, ਬੁਰੇ ਤਰੀਕੇ ਦੇ ਨਾਲ ਕੁੱਟਣ ਦੇ ਲਈ, ਜਿਹੜਾ ਨੌਜਵਾਨ ਸਿਰਫ ਔਰ ਸਿਰਫ ਲੰਗਰ ਦੀ ਸੇਵਾ ਕਰ ਰਿਹਾ ਸੀ। ਇਹਨਾਂ ਲੀਡਰਾਂ ਦੀਆਂ ਹੁਣ ਅੱਖਾਂ ਖੁੱਲੀਆਂ ਨੇ ਜਦੋਂ ਪੰਜਾਬ ਦੇ ਛੇ ਸੱਤ ਨੌਜਵਾਨ ਕਥਿਤ ਤੌਰ ਤੇ ਲਾਪਤਾ ਦੱਸੇ ਜਾ ਰਹੇ ਆ। ਦੋਸ਼ ਲੱਗ ਰਿਹਾ ਕਿ ਹਰਿਆਣੇ ਦੀ ਪੁਲਿਸ ਉਹਨਾਂ ਨੂੰ ਇੱਕੀ ਤਰੀਕ ਵਾਲੇ ਦਿਨ ਚੁੱਕ ਕੇ ਲੈ ਗਈ ਸੀ ਖਨੌਰੀ ਬਾਰਡਰ ਤੋਂ। ਹਾਲਾਂਕਿ ਸ਼ੰਭੂ ਬਾਰਡਰ ਤੇ ਐਸਾ ਕੁਝ ਨਹੀਂ ਦਿਖਿਆ। ਹਾਲਾਂਕਿ ਸ਼ੰਭੂ ਬਾਰਡਰ ਤੇ ਦੋ ਤਿੰਨ ਦਿਨ ਪਹਿਲਾਂ, ਇੱਕੀ ਤਰੀਕ ਤੋਂ ਦੋ ਤਿੰਨ ਦਿਨ ਪਹਿਲਾਂ ਇੱਕ ਨੌਜਵਾਨ ਨੂੰ ਪੁਲ ਦੇ ਉੱਪਰੋਂ ਥੱਲੇ ਸੁੱਟ ਦਿੱਤਾ ਗਿਆ ਸੀ ਤੇ ਜਦੋਂ ਨੌਜਵਾਨਾਂ ਨੂੰ ਚੁੱਕਣ ਦੇ ਲਈ ਆਏ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਤੇ ਰਬੜ ਬੁਲੇਟਸ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ। ਸੋ ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਜਦੋਂ ਇੱਕ ਇੱਕੀ ਬਾਈ ਸਾਲ ਦਾ ਨੌਜਵਾਨ ਆਪਣੀ ਜਾਨ ਗਵਾਉਂਦਾ, ਜਦੋਂ ਸੱਤ ਅੱਠ ਨੌਜਵਾਨ ਲਾਪਤਾ ਹੋ ਜਾਂਦੇ ਆ, ਜਦੋਂ ਇੱਕ ਨੌਜਵਾਨ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਇੰਜ ਲੱਗ ਰਿਹਾ ਹੈ ਕਿ ਸਾਹਮਣੇ ਵਾਲੇ ਬੰਦੇ ਕਿਸੇ ਇਨਸਾਨ ਨੂੰ ਨਹੀਂ ਕੁੱਟ ਰਹੇ ਸੀ, ਕਿਸੇ ਪੱਥਰ ਦੇ ਉੱਤੇ ਡਾਂਗਾ ਮਾਰ ਰਹੇ ਸੀ। ਕਿਉਂਕਿ ਜੇਕਰ ਕਿਸੇ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਹੁੰਦਾ ਹੈ ਤਾਂ ਉਸ ਬੰਦੇ ਦੀਆਂ ਚੀਖਾਂ ਡਾਂਗ ਮਾਰਨ ਵਾਲੇ ਬੰਦੇ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਤੇ ਰਹਿਮ ਦੀ ਚੀਖ ਭਰਦੀਆਂ ਹੀ ਨੇ। ਪਰ ਇੱਥੇ ਐਸਾ ਕੁਝ ਵੀ ਨਹੀਂ ਹੋਇਆ। ਉਸ ਨੌਜਵਾਨ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਕਿ ਹੁਣ ਉਹਦਾ ਪਰਿਵਾਰ ਆਖ ਰਿਹਾ ਕਿ ਉਹ ਸਿਰਫ ਪਾਣੀ ਦੇ ਉੱਤੇ ਹੀ ਜਿਉਂਦਾ ਹੈ, ਉਹਦੇ ਸਰੀਰ ਦੇ ਅੰਦਰ ਰੋਟੀ ਦਾ, ਅੰਨ ਦਾ ਇੱਕ ਕਿਣਕਾ ਤੱਕ ਨਹੀਂ ਜਾ ਸਕਦਾ, ਕਿਉਂਕਿ ਉਹਦਾ ਸਰੀਰ ਕੁੱਟ-ਕੁੱਟ ਕੇ ਅਧਮੋਇਆ ਕਰ ਦਿੱਤਾ ਹੈ। ਤੇ ਹੁਣ ਉਸ ਦਾ ਇਲਾਜ ਹੈ ਜਿਹੜਾ, ਚੰਗੀ ਗੱਲ ਇਹ ਹੈ ਕਿ ਉਹਦਾ ਇਲਾਜ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਹੋ ਰਿਹਾ। ਪੰਜਾਬ ਸਰਕਾਰ ਨੇ ਖਰਚਾ ਚੁੱਕਣ ਦੀ ਗੱਲ ਵੀ ਆਖੀ ਸੀ, ਹਾਲਾਂਕਿ ਕਿਹਾ ਸੀ ਕਿ ਜਿੰਨੇ ਵੀ ਨੌਜਵਾਨਾਂ ਦੇ ਸੱਟਾਂ ਫੇਟਾਂ ਲੱਗੀਆਂ ਉਹ ਸਾਰਿਆਂ ਦਾ ਖਰਚਾ ਪੰਜਾਬ ਸਰਕਾਰ ਚੁੱਕੇਗੀ। ਪਰ ਪੰਜਾਬ ਸਰਕਾਰ ਦੀਆਂ ਅੱਖਾਂ ਤਾਂ ਖੋਲ੍ਹੀ ਗਈਆਂ ਨੇ, ਪਰ ਇਹਦੇ ਨਾਲ ਨਾਲ ਹੁਣ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ, ਹਾਲਾਂਕਿ ਪਹਿਲਾਂ ਹੋਰ ਪਾਰਟੀਆਂ ਦੇ ਵਿੱਚ ਸੀ, ਚਾਹੇ ਸੁਨੀਲ ਜਾਖੜ ਦੀ ਗੱਲ ਕਰ ਲਈਏ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਇਹ ਪਹਿਲਾਂ ਬੇਸ਼ੱਕ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕਾਂਗਰਸ ਨੂੰ ਸਰਵ ਕਰਦੇ ਸੀ, ਪਰ ਹੁਣ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਤੇ ਇੱਕ ਨੌਜਵਾਨ ਦੀ ਜਾਨ ਚਲੀ ਗਈ, ਇੱਕ ਨੌਜਵਾਨ ਨੂੰ ਬੁਰੇ ਤਰੀਕੇ ਕੁੱਟਿਆ ਗਿਆ, ਜਦ ਕਿ ਉਹ ਸਾਹਮਣੇ ਆਇਆ। ਇਸ ਤੋਂ ਇਲਾਵਾ ਕਿੰਨਿਆਂ ਨੂੰ ਕੁੱਟਿਆ ਗਿਆ ਹੋਊਗਾ ਉਹਦੀ ਅਜੇ ਰਿਪੋਰਟ ਜਨਤਕ ਨਹੀਂ ਹੋਈ ਹੈ। ਤੇ ਨਾਲ ਦੀ ਨਾਲ ਸੱਤ ਅੱਠ ਨੌਜਵਾਨ ਲਾਪਤਾ ਹੋਏ ਨੇ, ਬਜ਼ੁਰਗ ਮਰੇ ਨੇ, ਬਜ਼ੁਰਗਾਂ ਦੇ ਡਾਂਗਾਂ ਮਾਰੀਆਂ ਗਈਆਂ ਨੇ। ਉਸ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਇਹਨਾਂ ਚਿਹਰਿਆਂ ਦੀਆਂ ਅੱਖਾਂ ਖੁੱਲੀਆਂ ਨੇ ਜਿਹੜੇ ਹੁਣ ਤੱਕ ਪੰਜਾਬ ਦੇ ਸਿਰ ਤੋਂ ਕਮਾਉਂਦੇ ਰਹੇ, ਪੰਜਾਬ ਦੇ ਸਿਰ ਦੇ ਉੱਤੇ ਰਾਜ ਕਰਦੇ ਰਹੇ। ਤੇ ਹੁਣ ਚਲੋ ਦੇਰ ਆਏ ਦਰੁਸਤ ਆਏ, ਇਹਨਾਂ ਦੀਆਂ ਅੱਖਾਂ ਜ਼ਰੂਰ ਖੁੱਲੀਆਂ ਨੇ। ਤੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਬੜੇ ਮਾਇਨੇ ਰੱਖਦਾ ਹੈ, ਜੇਕਰ ਇਹ ਟਵੀਟ ਸੱਚਮੁੱਚ ਦਿਲ ਦੀਆਂ ਗਹਿਰਾਈਆਂ ਤੋਂ ਕੀਤਾ ਗਿਆ ਹੋਇਆ।